ਮਗਰ ਕੱਟੀ ਦੋ ਹੀ
ਆ ਗਏ।
ਮੋਹਨ ਸਿੰਘ ਜੀ ਆ ਜਾਓ।
ਦੋ ਹੀ ਨਾਲੇ ਭਾਊ ਵਾਹ ਤਨ ਚੜ੍ਹਦੀ ਕਲਾ ਤੈਨੂੰ ਵਹਿੜੀਆਂ ਕਰੇ।
ਆ ਜਾ ਵੀ ਆ ਫੜ, ਦਸ ਕਿਲੋ ਖੁੱਲ੍ਹਾ ਹੀ ਹੋਊ, ਲੈ ਜਾ ਕਰ।
ਕਰ ਦੋ ਜੀ, ਅੱਗੇ ਕਰ ਦੋ।
ਭਲਾ ਮਹਾਰਾਜ ਪਾਤਸ਼ਾਹ।
ਅੱਗੇ ਲੈ ਲਓ ਜੀ, ਅੱਗੇ ਕਰ ਲਓ, ਅੱਗੇ ਕਰ ਲਓ।
ਅੱਗੇ ਅੱਗੇ ਦਸ ਕਿਲੋ ਹੋਊ ਵੀਰੇ ਖੁੱਲਾ ਕੱਟੀ ਕੋਲੇ ਦੁੱਧ।
ਇੱਕ ਮਿੰਟ ਜੀ। ਜੱਜ ਜੱਜ
ਨਾ ਟੈਨਸ਼ਨ ਹੀ ਨਾ ਲੈ, ਇਹੀ ਪੀ ਐਚ ਡੀ ਕਰੀ ਅੱਜ ਤੱਕ।
ਸਿਕੰਦਰ ਇਹਨੂੰ
ਨੇ ਇੱਥੋਂ ਗੁਰੂ ਘਰ ਸਾਰਾ ਤਹਿਸ ਨਹਿਸ ਹੋ ਗਿਆ ਜੀ।
ਚਲੋ, ਰਾਹ ਸਾਰਾ ਖਤਮ ਹੋ ਗਿਆ।
ਹਾਂ, ਰਾਹ ਤਾਂ ਸਾਰਾ ਬਰਬਾਦ ਹੋ ਗਿਆ। ਇਹ ਸਾਰੇ ਬਾਹਰ-ਬਾਰ ਇੱਥੇ ਪੱਥਰ ਪਿਆ, ਸਿਰਫ ਲੋਕੀ ਪੈਣ ਵਾਲੀ ਰਸਤਾ। ਪੱਟੀ ਦੇ ਹਲਕੇ ਦੇ ਹਰਮਿੰਦਰ ਸਿੰਘ ਗਿੱਲ ਨੇ ਬਣਵਾਇਆ ਹੈ।
ਕਿਹਦਾ ਨਿਕਲਿਆ ਜੀ ਤੀਜਾ ਨਾਮ? ਮੜ
ਤੀਜਾ ਕੱਢਦੇ ਆ ਜੀ।
ਬਈ ਆ
ਕਸ਼ਮੀਰ ਸਿੰਘ ਜੀ, ਕਸ਼ਮੀਰ ਸਿੰਘ ਜੀ, ਕਸ਼ਮੀਰ ਸਿੰਘ ਜੀ ਆ ਜਾਓ ਬਾਈ।
ਕਸ਼ਮੀਰ ਸਿੰਘ ਜੀ, ਕਸ਼ਮੀਰ ਸਿੰਘ
ਆ ਜਾ ਵੀ, ਆ ਜਾ ਕਰਾ ਲਣਦਾਰਾ
ਆ ਲੈ।
ਆ ਚੱਕ ਕੇ ਰਾ ਕਰਮ ਵਾਲੀ ਪੂਰਾ ਬਾਰਾਂ ਸੇਰ ਲਾ ਪੈਰੀ ਹੱਥ, ਦੋ ਚਾਰ ਦਿਨ ਭਾਵੇਂ ਥੱਕ ਕਰਕੇ ਘੱਟ ਦੇ ਦੇ।
ਕਰੋ ਜੀ ਸਾਈਡ ਤੇ ਅੱਗੇ।
ਰੋਕ ਕੇ ਬੋਲਿਓ ਫਿਰ ਉਧਰ ਆਪਾਂ
ਹਾਂਜੀ,
ਹਾਂ ਨਹੀਂ, ਆ ਬੋਲਣ ਲੱਗੇ ਬਸ ਹੁਣ ਦੂਜਾ।
ਉਹ ਪੌਣੇ। ਹਾਂ, ਆ ਦੂਜਾ
ਹਾਂ,
ਅਗਲੀ ਮੱਝ ਹੈ ਜੀ
ਨੰਬਰ ਬੋਲੋ ਜੀ।
ਅੱਛਾ, ਇੱਕ ਵਾਰੀ ਕਰ ਕਰ
ਤੁਸੀਂ ਬੋਲੋ ਬਾਈ, ਕੋਈ ਗੱਲ ਨਹੀਂ। ਅੱਛਾ, ਦਲਵੀਰ ਸਿੰਘ ਬਾਈ, ਦਲਵੀਰ ਸਿੰਘ ਕੌਣ ਆ ਜੀ?
ਦਲਵੀਰ ਸਿੰਘ ਜੀ, ਦਲਵੀਰ ਸਿੰਘ ਆ ਗਏ।
ਦਲਵੀਰ ਸਿੰਘ ਜੀ ਆ ਜਾਓ ਬਾਈ ਜੀ।
ਸਿਕੰਦਰ ਦੱਸ ਦੀ ਮੱਝ ਬਾਰੇ।
ਇਹਦੀ ਮਾਂ ਕੋਲੇ ਬਈ ਪੰਦਰਾਂ ਸੋਲਾਂ ਕਿਲੋ ਦੁੱਧ ਸੀ, ਪਹਿਲੇ ਸੂਏ ਸੂਣਾ, ਮੂੰਹੋਂ ਚੌਕੀ ਆ। ਬਸ ਇਹ ਵੀ ਪੰਜ ਚਾਰ ਦਿਨ ਹੀ ਲਊਗੀ, ਬਾਹਲੀ ਨੀ ਲੈਂਦੀ।
ਤੋ ਤੀਸਰੀ
ਅੱਗੇ ਜੀ ਅੱਜ ਬਖਸ਼ੀਸ਼ ਸਿੰਘ
ਬਾਕੀ ਬਾਕੀ ਤੂੰ ਆਪਦੀ ਜਿਹੀ ਜੀ ਸਾਂਭ ਲੇਗਾ, ਘਟਾ ਲਾ ਇੱਕ
ਔਰ ਬਖਸ਼ੀਸ਼ ਸਿੰਘ।
ਚੱਲ ਪੁੱਤ ਓਏ ਆ ਜਾ ਵੀ ਬਖਸ਼ੀਸ਼ ਸਿੰਘ ਕਿਹੜਾ ਸੂਣ ਵਾਲੀ ਆ ਜੀ,
ਹੋ ਗਿਆ ਜੀ, ਪੂਰੀ ਹੋ ਗਿਆ।
ਅੱਛਾ, ਸੂਨ ਵਾਲੀ ਆ ਗਈ।
ਕੀ ਹਾਲੇ?
ਸੂਣ ਵਾਲੀ ਨਿਕਲੀ ਉਹਨਾਂ ਨੂੰ
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।
ਸਿੰਘ
ਕਰਮਜੀਤ ਸਿੰਘ।
ਹੈ।
ਜੱਜ ਕਰਮਜੀਤ ਸਿੰਘ,
ਇਹ ਕੀ
ਹਾਂਜੀ,
ਉਹ ਮੱਝ ਲਓ ਜੀ, ਲਓ ਜੀ ਮਾਤਾ ਜੀ, ਇੱਕ ਪਰਚੀ ਹੋਰ ਚੱਕਿਓ, ਇੱਕ ਪਰਚੀ ਹੋਰ ਚੱਕਿਓ।
ਇੱਕ ਮਿੰਟ ਵੀਰੇ, ਆ ਜਾ ਆ ਜਾ। ਇੱਕ ਮਿੰਟ ਬਾਈ, ਕਿੱਧਰ ਗਿਆ ਵੀਰਾ? ਕਿਹੜਾ ਗਾ? ਆ ਜਾਓ ਯਾਰ ਵੀਰਾ।
ਆ ਦੇ ਖੜਿਆ ਕਰਮਜੀਤ।
ਆ ਗਿਆ ਲੈ ਵੀਰੇ, ਗਿਆਰਵਾਂ ਬਾਰ੍ਹਵਾਂ ਦਿਨ ਸੂਈ ਨੂੰ।
ਆਓ ਜੀ, ਬਖਸ਼ੀਸ਼ ਸਿੰਘ ਆ ਜਾਓ।
ਉਹਨਾਂ ਵੱਲੋਂ ਜੋ ਹੜ੍ਹ ਪੀੜਤ ਏਰੀਏ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉਹਨਾਂ ਨੇ ਬਹੁਤ ਚਿਰ ਤੋਂ ਰੁਕੇ ਆ, ਦੋ ਘੰਟੇ ਹੋ ਗਏ ਉਹਨਾਂ ਨੂੰ ਇੰਤਜ਼ਾਰ ਕਰਦੇ ਨੂੰ, ਅਸੀਂ ਲੇਟ ਹੋ ਗਏ, ਮਾਫੀ ਚਾਹੁੰਦੇ ਆ।
ਹਾਂਜੀ
ਤੇ ਉਹਦੇ ਲਈ ਜੋ ਇਹਨਾਂ ਨੇ ਮੱਝਾਂ ਦੀ ਸੇਵਾ, ਬਹੁਤ ਵੱਡਾ ਉਪਰਾਲਾ, ਕਿਉਂਕਿ ਉੱਦਾਂ ਚਲੋ ਸੇਵਾ ਬਹੁਤ ਤਰ੍ਹਾਂ ਦੀ ਹੁੰਦੀ ਆ, ਪਰ ਇੱਕ ਇਹ ਆਮਦਨ ਦਾ ਜਰੀਆ, ਕਿਉਂਕਿ ਬਾਕੀ ਸੇਵਾ ਵੀ ਠੀਕ ਆ, ਪਰ ਪੈਸੇ ਬਿਨਾਂ ਵੀ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਹੁੰਦਾ।
ਹਾਂਜੀ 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 ਹਾਂਜੀ
ਇਹ ਰੋਜ਼ ਦਾ ਪੈਸਾ, ਜਿਹੜੇ ਘਰ ਮੱਝ ਜਾਊਗੀ, ਦੁੱਧ ਪਾਊ, ਰੋਜ਼ ਦਾ ਰੋਜ਼ ਆਮਦਨ ਪੈਸਾ, ਉਹ ਘਰ ਦਾ ਖਰਚਾ ਚੱਲ ਪੈਣਾ।
ਹਾਂਜੀ ਹਾਂਜੀ ਹਾਂਜੀ
ਸੋ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਦੂਸਰਾ ਇਹ ਨਾ ਸੋਚਿਓ ਵੀ ਆਖਰੀ ਸੇਵਾ, ਇਹ ਸਾਡਾ ਪਹਿਲਾ ਸਟੈਪ ਆ, ਪਹਿਲੀ ਸੇਵਾ ਗੀ। ਬਹੁਤ ਵੀਰਾਂ ਦੇ ਮਨ 'ਚ ਇਹ ਹੁੰਦਾ ਵੀ ਮੈਂ ਰਹਿ ਗਿਆ ਜੀ, ਇਹਨੂੰ ਕਿਉਂ ਦੇਤੀ ਉਹਨੂੰ। ਸੋ ਭਰਾ ਵਾਂਗਣੇ ਇੱਕ ਤਾਂ ਇਹ ਮਨ ਦੇ ਵਿੱਚ ਕੋਈ ਨਾ ਰੱਖਿਓ ਸ਼ੰਕਾ ਵੀ ਉਹਨੂੰ ਕਿਉਂ ਦਿੱਤੀ, ਮੈਨੂੰ ਕਿਉਂ ਨਹੀਂ ਦਿੱਤੀ।
ਹਾਂਜੀ
ਅਰਦਾਸ ਕਰਿਓ ਵੀ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸੇਵਾ ਕਰਨ ਦਾ ਇਹਨਾਂ ਨੂੰ ਬਲ ਬਖਸ਼ੇ, ਸਾਰਿਆਂ ਨੂੰ ਜਿਹੜੇ ਵੀ ਲੋੜਵੰਦ ਆ ਸਾਰਿਆਂ ਨੂੰ ਚੀਜ਼ ਮਿਲ ਜਾਣੀ ਆ। ਸੋ ਅੱਜ ਜਿਹੜੀਆਂ ਬਾਰਾਂ ਮੱਝਾਂ ਨੇ ਉਹਨਾਂ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਆ।
ਹਾਂਜੀ ਹਾਂਜੀ
ਸਾਰੀਆਂ ਦਾ ਮੁੱਲ ਇੱਕੋ ਆ, ਇੱਕੋ ਜਿਹੀਆਂ ਨੇ, ਕੋਈ ਮਹਿੰਗੀ ਸਸਤੀ ਨਹੀਂ, ਇੱਕੋ ਹੀ ਰੇਟ ਦੀਆਂ ਸਾਰੀਆਂ ਮੱਝਾਂ ਲਈਆਂ ਨੇ।
ਅਸੀਂ ਤੁਹਾਡੇ ਸਾਹਮਣੇ ਆ ਪਰਚੀਆਂ ਪਾਈਆਂ, ਬਾਰਾਂ ਮੱਝਾਂ ਨੇ ਤੇ ਬਾਰਾਂ ਪਰਚੀਆਂ।
ਹਾਂਜੀ,
ਇਧਰਲੀ ਸਾਈਡ ਤੋਂ ਸ਼ੁਰੂ ਕਰਾਂਗੇ, ਜਿਹਦਾ ਵੀ ਨਾਮ ਨਿਕਲਿਆ ਆ ਉਹ ਮੱਝ ਉਸੇ ਨੂੰ ਕਬੂਲ ਕਰਨੀ ਪੈਣੀ ਆ। ਕਿਸੇ ਦੇ ਮਨ 'ਚ ਇਹ ਨਾ ਰੱਖਿਓ ਵੀ ਉਹਨੂੰ ਉਹ ਕਿਉਂ ਦੇਤੀ, ਹਨਾ ਜੀ।
ਠੀਕ ਹੈ ਬਾਈ, ਇੱਧਰ ਰੱਖਿਓ
ਤਾਂ ਕਰਕੇ
ਠੀਕ ਹੈ ਜੀ, ਠੀਕ ਆ ਪਾਤਸ਼ਾਹ,
ਪਲੀਜ਼, ਕਿਉਂਕਿ ਕਿਉਂਕਿ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਬਿੰਦੇ ਵੀਰ, ਸੌਰੀ ਬਾਈ, ਅਸੀਂ ਸਾਡੀ ਕੋਈ ਸੰਸਥਾ ਨਹੀਂ ਹੈਗੀ, ਅਸੀਂ ਕਿਸੇ ਨੂੰ ਦਿਖਾਉਣਾ ਨਹੀਂ, ਅਸੀਂ ਅੱਗੋਂ ਕਿਸੇ ਤੋਂ ਪੈਸਾ ਨਹੀਂ ਲੈਣਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ।
ਇਹ ਰਾਜ ਬਾਈ ਇਕੱਲਿਆਂ ਨੇ, ਇਹਨਾਂ ਨੂੰ ਲੱਗਿਆ ਵੀ ਦਿਲ 'ਚ ਦਰਦ ਲੱਗਿਆ ਵੀ ਮੈਨੂੰ ਪੰਜਾਬ ਲਈ ਖੜਨਾ ਚਾਹੀਦਾ, ਸੋ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਐਡਾ ਵੱਡਾ ਉਪਰਾਲਾ ਕੀਤਾ।
ਹਾਂਜੀ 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 ਹਾਂਜੀ
ਇਹ ਸਾਰੀ ਸੇਵਾ ਬਾਈ ਇਕੱਲੇ ਹੀ ਕਰ ਰਹੇ ਨੇ।
ਹਾਂਜੀ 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 ਹਾਂਜੀ,
ਸੋ ਇਸ ਕਰਕੇ ਸਾਡਾ ਕੋਈ ਮਕਸਦ ਨਹੀਂ ਵੀ ਅਸੀਂ ਇਹ ਦਿਖਾ ਕੇ ਸੇਵਾ ਅੱਗੋਂ ਕਿਤੋਂ ਹੋਰ ਫੰਡ ਲੈਣਾ ਤੇ ਇੱਦਾਂ ਕਰਨਾ, ਸਾਡਾ ਇਹਦਾ ਮਕਸਦ ਕੋਈ ਨਹੀਂ।
ਠੀਕ ਠੀਕ ਹੈ ਜੀ।
ਰਾਜ ਬਾਈ ਇਕੱਲੇ ਆਪਣੀ ਤਰਫੋਂ ਕਰ ਰਹੇ ਨੇ, ਇਹਨਾਂ ਦੇ ਦਿਲ 'ਚ ਲੱਗਿਆ ਵੀ ਮੈਨੂੰ ਕਰਨਾ ਚਾਹੀਦਾ, ਸੋ ਇਹਨਾਂ ਨੇ ਕੰਮ ਕੀਤਾ ਬਾਈ।
ਹਾਂਜੀ ਹਾਂਜੀ
ਸੋ ਕਬੂਲ ਕਰਿਆ ਉਹਨੂੰ, ਅਸੀਂ ਅੱਗੇ ਤੋਂ ਵੀ ਆਉਂਦੇ ਰਵਾਂਗੇ,
ਹਾਂਜੀ, ਬਹੁਤ ਧੰਨਵਾਦ ਜੀ। ਠੀਕ ਹੈ ਜੀ,
ਤੁਸੀਂ
ਜਾਂਦੇ ਰਵਾਂਗੇ, ਹਨਾ।
ਠੀਕ ਹੈ ਭਾਈ, ਠੀਕ ਹੈ।
ਦੇਖੋ ਕਿੱਥੋਂ ਦੋ ਹਜ਼ਾਰ ਪੱਚੀ ਸੌ ਕਿਲੋਮੀਟਰ ਤੋਂ ਚੱਲ ਕੇ ਇਹ ਅੰਮ੍ਰਿਤਸਰ ਸਾਹਿਬ ਰੁਕੇ ਪਹਿਲਾਂ, ਫਿਰ ਇੰਤਜ਼ਾਰ ਕੀਤਾ।
ਹਾਂਜੀ ਹਾਂਜੀ,
ਇੱਥੇ ਵੀ ਸਾਡੇ ਨਾਲੋਂ ਡੇਢ ਘੰਟਾ ਐਡਵਾਂਸ ਬਰਨਾਲੇ ਖੜੇ ਰਿਹਾ ਗੱਡੀ 'ਚ, ਸਾਡਾ ਇੰਤਜ਼ਾਰ ਕੀਤਾ।
ਜੀ ਜੀ, ਹਾਂਜੀ ਹਾਂਜੀ
ਹੁਣ ਵੀ ਇਹਨਾਂ ਚੰਡੀਗੜ੍ਹ ਜਾਣਾ ਐਮਰਜੈਂਸੀ, ਤਾਂ ਵੀ ਵੇਟ ਕੀਤੀ ਆ। ਸੋ ਅਸੀਂ ਬੇਨਤੀ ਕਰਦੇ ਹਾਂ, ਅਗਰ ਤੁਸੀਂ ਵੀ ਸਰ ਕੁਝ ਕਹਿਣਾ ਚਾਹੋ ਦੋਸਤੋ।
ਹਾਂਜੀ ਹਾਂਜੀ,
ਮੈਂ ਕੁਛ ਨਹੀਂ ਕੀਤਾ, ਕੀਤਾ ਇਹਨਾਂ ਨੇ, ਮੇਰੇ ਭਰਾਵਾਂ ਨੇ,
ਨਹੀਂ ਨਹੀਂ ਜੀ ਨਹੀਂ।
ਠੀਕ ਹੈ ਜੀ।
ਸੋਨੀ ਭਾਈ ਨੇ, ਭਾਈ ਨੇ। ਮਤਲਬ ਪੈਸੇ ਤਾਂ ਕੋਈ ਵੀ ਦੇ ਸਕਦਾ ਹੈ, ਪਰ ਜਿਹੜੇ ਗਰਾਊਂਡ ਤੇ ਜਾ ਕੇ ਇਕੱਠੇ ਕਰਨੇ ਆ ਔਰ ਇੱਕ ਗਾਉਂ 'ਚ ਜਾ ਕੇ ਨੰਬਰ ਲੈਣਾ, ਐਡਰੈਸ ਲੈਣਾ, ਉਹ ਸਾਰੇ ਇਹ ਗਰਾਊਂਡ ਸੇਵਾ ਕਰ ਰਹੇ।
ਹਾਂਜੀ
ਮੈਂ ਕੁਛ ਨਹੀਂ ਕੀਤਾ, ਬਸ ਜੋ ਕਰਾ ਰਹੇ ਵਾਹਿਗੁਰੂ ਕਰਾ ਰਿਹਾ ਬਸ।
ਹਾਂਜੀ ਹਾਂਜੀ, ਠੀਕ ਹੈ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਅਜਕਾਰੇ ਬੁਲਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ, ਵੀਰ ਦੀ ਚੜ੍ਹਦੀ ਕਲਾ ਜਾਵੇ।
ਇੱਕ ਪਰਚੀ ਚੱਕ ਦਿਓ ਜੀ ਪਹਿਲਾਂ। ਪਹਿਲੀ ਪਹਿਲੀ ਮੱਝ ਦਾ
ਵਾਹਿਗੁਰੂ ਜੀ ਕਾ ਖਾਲਸਾ।
ਬਲਵੰਤ ਸਿੰਘ ਬਾਈ, ਬਲਵੰਤ ਸਿੰਘ ਆਓ ਜੀ, ਬਲਵੰਤ ਸਿੰਘ, ਬਲਵੰਤ ਸਿੰਘ ਬਾਈ ਜੀ, ਇਹ ਮੱਝ ਤੁਸੀਂ ਖੋਲ, ਇਹ ਤੁਹਾਡੀ ਮੱਝ ਆ ਬਾਈ, ਆ ਜਾਓ ਇੱਧਰ
ਬਲਵੰਤ ਸਿੰਘ ਜੀ, ਬਲਵੰਤ ਸਿੰਘ ਜੀ। ਬਲਵੰਤ ਸਿੰਘ, ਠੀਕ ਹੈ ਜੀ, ਫੋਟੋ ਕਰਾ ਆ ਜਾਓ,
ਆ ਜਾਓ
ਰਾਜ ਬਾਈ,
ਆ ਉਰੇ ਆ ਜਾਓ,
ਦੇ ਦੋ ਬਸ।
ਤੁਸੀਂ ਆ ਜਾਓ ਬਾਈ, ਤੁਸੀਂ ਆ ਜਾਓ ਪਲੀਜ਼, ਆ ਜਾਓ।
ਆ ਜਾਓ, ਆ ਜਾਓ।
ਵੀਰੇ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਮਾਤਾ ਭਾਗੋ ਸਾਹਿਬ ਜੀ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ।
ਹੋਰ ਸਿੰਘਾਂ ਜਾਣਾ ਕਿਸੇ ਨਾਲ ਤੁਹਾਡੇ?
ਨੌਜਵਾਨ ਨਹੀਂ ਸੀ ਲੱਭਣਾ ਉੱਥੇ। ਇਹ ਵੀਰ ਦੀ ਦੇਣ ਆ ਜੀ, ਜਿਹਨੇ ਚਿੱਟਾ ਸ਼ੇਰਪੁਰ ਚੋਂ ਖਤਮ ਕਰਿਆ। ਇਹ ਵੀਰੇ ਦੀ ਦੇਣ ਆ ਜੀ।
ਬੋਲੇ ਸੋ ਨਿਹਾਲ।
ਸਾਰੇ ਵੀਰ ਖਤਮ ਕਰ ਦੇਣਾ ਏ।
ਮੈਂ।
ਨਹੀਂ ਕੀਤੀ ਹੈ।
ਸਤਿ ਸ੍ਰੀ ਅਕਾਲ।
ਨਹੀਂ ਬਸ ਜੀ ਬਸ, ਬਾਕੀ ਦਾ ਬਾਕੀ ਦੇਤੀਆਂ।
ਅੱਛਾ, ਇੱਥੇ ਹੀ ਆ। ਸਾਡੇ ਮੇਨ ਤਾਂ ਸਾਡੇ ਭਾਜੀ ਹੈ ਇਹਨਾਂ ਨੂੰ।
ਆ ਜੇ।
ਇਹਨਾਂ ਨੇ।